ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਖੜੇ ਹਾਂ Hanjra ਕੁਦਰਤੀ ਖੇਤੀ ਫਾਰਮ, ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ। ਤੇ ਇਹ ਆਪਣੀ ਫਸਲ ਹੈਗੀ ਹੈ ਅਲਸੀ ਦੀ। ਪ੍ਰੋਪਰ ਇਹਦੇ ਫੁੱਲ ਹੁਣ ਝੜ ਚੁੱਕੇ ਨੇ ਤੇ ਫਲ ਬਣਨਾ ਸ਼ੁਰੂ ਹੋ ਗਿਆ। ਤੇ ਇਹ ਵਿੱਚ ਇਹਦੇ ਸਰੋਂ ਵੀ ਹੈਗੀ ਹੈ ਬਿਰਲੀ ਬਿਰਲੀ। ਬਹੁਤ ਵਧੀਆ ਫਸਲ ਇਸ ਟਾਈਮ ਖੜੀ ਹੈ। ਇੱਧਰ ਮਟਰ ਨੇ ਵਿੱਚ ਵਿੱਚ ਤੇ ਆ ਇੱਧਰ ਤੁਹਾਨੂੰ ਫੁੱਲ ਦਿਸ ਰਹੇ ਹੋਣੇ ਨੇ, ਇਹ ਮੂਲੀਆਂ ਦੇ ਫੁੱਲ ਨੇ, ਯਾਨੀ ਕਿ ਮੂਲੀਆਂ ਨੇ ਹੁਣ, ਮੂਲੀਆਂ ਫਲਾਵਰਿੰਗ ਤੇ ਨੇ। ਤੇ ਇਹ ਸੀਡ ਵਾਸਤੇ ਨੇ, ਬੀ ਤਿਆਰ ਕਰਨਾ ਤੇ ਉਹਦੇ ਵਾਸਤੇ ਨੇ। ਇਹ ਸਾਰਾ ਸਿਸਟਮ ਜਿਹੜਾ ਹੈਗਾ ਇਹ ਡ੍ਰਿਪ ਤੇ ਹੈ, ਬੈੱਡਾਂ ਦੇ ਉੱਤੇ ਹੈ।